ਉਹ ਕਰਤਾ ਉਹੀ ਕੰਮ
ਜਿਹਦੇ ਤੋਂ ਡਰਦਾ ਸੀ।
ਕਰ ਲਓ ਜੀ ਤੁਸੀਂ ਪੱਚੀ ਐਮ ਐਮ ਤੇ, ਤੇ ਪਿੱਛੋਂ ਕਰ ਲਓ ਵੀਹ ਐਮ ਐਮ ਤੇ। ਜੇ ਐਮ ਐਮ ਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ ਤੇ ਜੇਠ ਸਿਉਂ ਹੁਣੀ ਚਲੇ ਗਏ ਆ, ਹਾੜ ਸਿਉਂ ਹੁਣੀ ਅੱਜ ਚੜ੍ਹ ਗਏ ਆ। ਕਹਿੰਦੇ ਆ ਜੇਠ ਸਿਉਂ ਨੇ ਚੰਗੀਆਂ ਗਰਮੀ ਦੀ ਕਹਿਰ ਮਚਾਈ ਸੀ, ਹੁਣ ਹਾੜ ਸਿਉਂ ਦੀ ਵਾਰੀ ਆ ਗਈ ਆ। ਤੇ ਮੈਂ ਹੁਣੇ ਹੀ ਆਇਆ। ਅੱਜ ਤੁਹਾਨੂੰ ਪਤਾ ਮੈਂ ਜਾਂਦਾ ਹੁੰਦਾ ਆਪਣੇ ਸੰਗਰਾਂਦ ਵਾਲੇ ਦਿਨ ਬਾਬਾ ਬੁੱਢਾ ਸਾਹਿਬ ਤੇ ਦਰਬਾਰ ਸਾਹਿਬ, ਤੇ ਉੱਥੋਂ ਆ ਕੇ ਤੇ ਹੁਣ ਆਇਆ ਮਸ਼ੀਨ ਕੋਲੇ, ਚੱਲੀ ਜਾਂਦੀ ਆ ਮਸ਼ੀਨ। ਅੱਜ ਮੌਸਮ ਵੀ ਥੋੜ੍ਹਾ ਜਿਹਾ ਅੱਗੇ ਨਾਲੋਂ ਕੁਛ ਫਰਕ ਆ, ਠੰਡਾ। ਬੱਦਲ ਜਿਹੇ ਸਵੇਰੇ ਤਾਂ ਵਾਹਵਾ ਸੀਗੇ ਤੇ ਹੁਣ ਗਰਮੀ ਆ ਫੇਰ ਹੋ ਗਈ ਇੱਕ ਵਾਰੀ। ਪਰ ਦੱਸਿਆ ਕੱਲ੍ਹ ਤੋਂ ਮੀਂਹ। ਇਹ ਬਾਈ ਹੁਣਾਂ ਨੇ ਵੀ ਵਢਾਉਣੀ ਤਾਂ ਹਜੇ ਦੋ ਇੱਕ ਦੋ ਦਿਨ ਰੁਕ ਕੇ ਸੀਗੀ, ਤੇ ਅੱਜ ਸਵੇਰੇ ਜਦੋਂ ਬੱਦਲ ਆਇਆ ਬਾਈ ਕਹਿੰਦੇ ਵੱਢ ਦਿਓ ਯਾਰ, ਜੇ ਮੀਂਹ ਮੂੰਹ ਪੈ ਗਿਆ ਫਿਰ। ਸਾਡੇ ਜਿਹੜੀਆਂ ਪੈਲੀਆਂ ਬਹੁਤ ਚੀਕਣੀਆਂ, ਇੱਥੇ ਫਿਰ ਕੋਈ ਫੋਰ ਬਾਏ ਫੋਰ ਨਹੀਂ, ਕੋਈ ਕੁਛ ਨਹੀਂ, ਹੁਣ ਗਿੱਧਾ ਹੀ ਪੈਂਦਾ ਹੁੰਦਾ, ਇੰਨਾ ਉਹ ਹੁੰਦਾ। ਆਹ ਵੇਖੋ ਕੱਢਦੀ ਨਾ ਸਾਫ਼ ਤੇ ਗੁੱਲ ਸਾਫ਼ ਕਰ ਕਰਕੇ। ਸਫਾਈ ਚੰਗੀ ਆ ਕਟਰ ਦੀ, ਕਟਾਈ ਵੀ ਬਹੁਤ ਵਧੀਆ ਤੇ ਕੋਈ ਪਿੱਛੇ ਵੀ ਦਾਣਾ ਸ਼ਾਣਾ ਨਹੀਂ ਆਉਂਦਾ। ਐਵੇਂ ਕਹਿੰਦੇ ਡਬਲ ਥ੍ਰੈਸ਼ਰ ਮਸ਼ੀਨ ਚਾਹੀਦੀ ਆ, ਤੇ ਡਬਲ ਥ੍ਰੈਸ਼ਰ ਤੋਂ ਮੁੜ ਕੇ ਜੇ ਮਸ਼ੀਨ ਲੈ ਲਈਏ ਮੁੜ ਕੇ ਕਣਕ ਕੋਈ ਨਹੀਂ ਵਢਾਉਂਦਾ। ਉਹਦੇ ਕਹਿਣਾ ਵੀ ਮਿਸਤਰੀਆਂ ਨੇ ਪੈਸਾ ਰਹਿਣ ਨਹੀਂ ਦੇਣਾ ਕੋਲ, ਉਹ ਲੱਖ ਸਵਾ ਲੱਖ ਐਵੇਂ ਹੀ ਥ੍ਰੈਸ਼ਰ ਕਰਕੇ ਹੀ ਮਹਿੰਗੀ ਆ। ਲੈ ਜਾ ਲੈ ਜਾ ਬਾਈ, ਉਰਲੇ ਪਾਸੇ ਹੀ ਲੈ ਆ, ਮੇਰਾ ਕਹਿੰਦਾ ਇੱਧਰ ਦੀ ਆ ਬਾਈ, ਐਂ ਹੀ ਲੈ ਜੀ ਘੁਮਾ ਕੇ। ਚਲੋ ਜੁੜੇ ਰਹੋ ਜੀ ਸਾਡੇ ਅੱਜ ਵਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ। ਇੱਕ ਘੇਰਾ ਬਾਈ ਹੁਣਾਂ ਦਾ ਉਹ ਆ ਆਹਾ, ਤੇ ਦੋ ਘੇਰੇ ਘਰਾਂ ਕੋਲ ਘਰ ਕੋਲੇ ਆ। ਇਹ ਬਾਈ ਤੇਈ ਕਿੱਲੇ ਇਹਨਾਂ ਦੇ। ਉਮੀਦ ਤਾਂ ਬਹੁਤ, ਅੱਜ ਸਵੇਰੇ ਸੱਤ ਸਾਢੇ ਕੁ ਸੱਤ ਵਜੇ ਚਲਾਤੀ ਸੀਗੀ ਮਸ਼ੀਨ। ਉਮੀਦ ਤਾਂ ਬੜਾ ਸ਼ਾਮ ਤੱਕ ਬੰਨੇ ਲਾ ਦੇਣਗੇ। ਉਹ ਮੁੜ ਕੇ ਉਹਨਾਂ ਬਾਈ ਹੁਣਾਂ ਦਾ ਦੂਜਿਆਂ ਦਾ ਵੀ ਫੋਨ ਆਈ ਜਾਂਦਾ ਜਿਨ੍ਹਾਂ ਦੇ ਗਏ ਸੀ ਪਹਿਲਾਂ ਦੁਆਬੇ, ਉਹਨਾਂ ਦੇ ਕਹਿੰਦੇ ਬਾਈ ਆ ਜਾਓ ਲੈ ਆਓ ਮਸ਼ੀਨ। ਬਈ ਆਪਾਂ ਆਪਦੀ ਤਾਂ ਵੱਢ ਲਈ ਆ ਹੁਣ, ਤੇ ਇਹਨਾਂ ਦਾ ਵੱਢ ਜੀਏ। ਚਲੋ ਜੁੜੇ ਰਹੋ ਜੀ ਵਲੌਗ ਦੇ ਨਾਲ। ਉਹ ਕਰਤਾ ਉਹੀ ਕੰਮ,
ਜਿਹਦੇ ਤੋਂ ਡਰਦਾ ਸੀ।
ਉਹ ਕਰਤਾ ਕੰਮ ਯਾਰ। ਸਿੰਗਲ ਟਾਇਰੀਆਂ ਟਰਾਲੀਆਂ ਥੋੜੀ ਕਾਮਯਾਬ ਆ ਇਹਨਾਂ ਚੀਜ਼ਾਂ
ਕਾਮਯਾਬ ਤਾਂ ਹੋਣੀ ਗੀ, ਬਾਕੀ ਚੱਲ ਤੁਸੀਂ ਘਰ ਨੂੰ ਜਾਣਾ, ਮਾੜੀ ਧੀਰਜ ਨਾਲ ਕੋਈ ਲੀਹ ਵੜ ਲੋ ਭੈਣ। ਚਲੋ ਹੈ ਤੇ ਦੂਜੀ ਆ, ਕੀ ਕਹਿੰਦੇ ਹੁੰਦੇ ਆ, ਖੇਲੀਆਂ ਖੂਲੀਆਂ ਜੀਆਂ।
ਖੇਲੀਆਂ।
ਉਹ ਕਿਤੇ ਮਾੜਾ ਜਿਹਾ ਹੋਕਾ ਪਿਆ ਤੇ ਟਰਾਲੀ ਮੁੱਧੀ, ਕੁੜੀ ਸੱਤ ਫੁੱਲ ਭਰੀ ਟਰਾਲੀ ਮੁੱਧੀ ਕਰ ਲਈ ਪਤੰਦਰ।
ਮੈਂ ਸਵੇਰੇ ਸਵੇਰੇ ਹੀ ਕਹਿ ਕੇ ਹਟਿਆ, ਮੈਂ ਸਿੰਗਲ ਟਾਇਰ ਹੀ ਲਈ ਫਿਰਦੇ ਆ ਇਹ ਤੇ ਦਾਣੇ ਸਿਰੇ ਲੈ ਜਾਣ ਤੇ ਸੌਖਾ ਹੀ ਆ।
ਉਹ ਵੇ ਹਾਂ ਡੱਕੀ ਆ ਡਬਲ ਟੈਰੀ ਲਿਆ ਕੇ ਤੇ ਉਹਦੇ ਚ ਨਹੀਂ ਕਿਤੇ ਮੁੱਠ ਦੇਣੀ ਇਹਦੀ ਪਾਣੀ
ਹੁਣ ਭੱਜੇ ਫਿਰਦੇ ਦੋਵੇਂ ਜਣੇ,
ਕੁੜੀ ਆ।
ਔਖਾ ਪੈ ਦਾਣੇ ਕਿੰਨੇ ਖਰਾਬ ਹੋ ਜਾਣੇ ਆ। ਹੁਣ ਟੋ ਹੁਣ ਟੋਚਨ ਚੱਕੀ ਫਿਰਦੇ ਆ, ਟੋਚਨ ਦਾ ਕੀ ਕਰਨਗੇ?
ਬਹੁਤ ਸਿੱਧੀ ਕਰਨਗੇ ਟਰਾਲੀ।
ਅੱਛਾ ਚੱਲ, ਉਹ ਰੱਬ ਵੀ ਆਉਂਦਾ ਚੜਦਾ ਤਾਂ ਸੜਦੇ ਹੁਣ ਤਾਂ ਮੀਂਹ ਵਾਵਾ ਸਾਰਾ, ਗਰਮੀ ਬੜੀ ਆ, ਝੋਨਾ ਝਾਨਾ ਲੱਗ ਜੇ।
ਸਹੀ ਗੱਲ, ਝੋਨਾ ਪਿਆ।
ਲਓ ਜੀ, ਇਹ ਵੀਡੀਓ ਆਪਾਂ ਅੱਜ ਅਗਲੇ ਦਿਨ ਕੰਟੀਨਿਊ ਕਰਨ ਲੱਗੇ ਆ। ਕੱਲ ਲੇਟ ਹੋ ਗਏ ਅਸੀਂ। ਹੰਬ ਗਿਆ,
ਚੱਲ ਬੱਸ ਕਰੋ, ਸਵੇਰੇ ਆਣ ਕੇ ਪਾ ਲਾਂਗੇ।
ਕਿੰਨੀ ਕੁ ਹੋ ਗਈ ਆ?
ਅੱਧੀ ਅੱਧੀ ਹੋ ਗਈ ਆ, ਉਹ ਵੀ ਅੱਧੀ ਅੱਧੀ ਹੋ ਗਈ ਆ, ਆਣ ਕੇ ਪਾ ਲਾਂਗੇ।
ਹਾਂ, ਉਹ ਉੱਤੇ ਨਾ ਖੜ, ਟੈਂਕੀ ਤੇ ਨਾ ਖੜ, ਪਾਈਪ ਉਹ ਉਹਦੇ ਫਰੇਮ ਤੇ ਖੜ ਜਾਣਾ।
ਉਹ ਯਾਰ ਕੁਛ ਨਹੀਂ ਹੁੰਦਾ, ਪਰਾਂ ਹੋ ਜਾ। ਉਹ ਫਰੇਮ ਤੇ ਹੀ ਬੈਠਾ
ਵਿੱਚ ਦੀ ਨਾ ਪੰਪ ਕੱਢ ਦਿਆ ਜੇ,
ਤੂੰ ਫਰੇਮ ਤੇ ਨਹੀਂ ਬੈਠਾ, ਪਿੱਛ ਪਿਛਲਾ ਪੈਰ ਵੀ ਪਿੱਛੇ, ਪਿਛਲਾ ਪੈਰ ਵੀ ਪਿੱਛੇ ਕਰ।
ਆ ਵੇ ਵਿਚਾਲੇ ਪ- ਪੈਰ ਜਾਂਦਾ ਤੇ ਉਹ ਅ- ਅੱਡੀ ਤੇ ਆ ਜ਼ੋਰ।
ਅੱਛਾ,
ਅੱਡੀਆਂ ਤੇ ਜ਼ੋਰ ਨਹੀਂ ਮਿਲਦਾ।
ਤੁਹਾਨੂੰ ਕਰ ਹੀ ਦੇਣਾ ਹੁਣ ਸੌਖੇ, ਟੈਂਕੀ ਲਵਾ ਦੇਣੀ, ਮੋਟਰ ਲਵਾ ਦਿੰਨੇ ਉਹ ਦੂਜੀ ਦਸ ਮਿੰਟਾਂ ਜੀ।
ਉਹ ਜਿਹੜੀ ਤੈਨੂੰ ਮੈਂ ਵੀਡੀਓ ਜੀ ਪਾਈ ਸੀ, ਪੱਚੀ ਸੌ ਦਾ ਆਉਂਦਾ ਉਹ।
ਨਹੀਂ ਉਹ ਨਹੀਂ, ਦੂਜੀ ਲਾਵਾਂਗੇ, ਦੂਜੀ ਲੀਟਰ ਵੀ ਦੱਸੇ ਜਿਹੜੀ, ਉਹ ਉੱਥੇ ਫਿੱਟ ਕਰ ਦਿਆਂਗੇ।
ਉਹ ਕੰਨ ਜੀ ਹੂੰ
ਪੱਚੀ ਸੌ ਦੀ ਆਉਂਦੀ ਆ, ਉਹ ਵਿੱਚ ਸੈੱਟ ਪਏ ਪਏ ਆ ਤੇ ਜਿੱਥੋਂ ਤੱਕ ਮਰਜ਼ੀ ਪਾ ਦੀ।
ਉਹ ਨਹੀਂ, ਉਹ ਜੜ ਉਹ ਆ ਨਾ ਜਗਾੜੂ ਜਿਹਾ ਕੰਮ ਆ, ਆਪਾਂ ਉਹ ਮੀਟਰ ਵਾਲੀ ਲਾਵਾਂਗੇ, ਨਾਲ ਲੀਟਰ ਵੀ ਦੱਸੂ ਕਿੰਨੇ ਦਾ।
ਉਹ ਮਹਿੰਗੀ ਆਉਂਦੀ ਥੋੜੀ ਜੀ।
ਉਹ ਪੰਦਰਾਂ ਹਜ਼ਾਰ ਦੀ ਆ,
ਹੂੰ
ਲੀਟਰ ਵੀ ਦੱਸਦੀ, ਰੇਟ ਵੀ।
ਲੋਕਾਂ ਨੂੰ ਵੀ ਨਹੀਂ ਕੀਤਾ ਹੁਣ, ਆਣ ਕੇ ਚੱਲ ਕਰਦੇ ਆ।
ਕ੍ਰਾਸ
ਕਰਾਸਾਂ ਨੂੰ ਨਹੀਂ ਕੀਤਾ।
ਕੋਈ ਨਹੀਂ, ਆਣ ਕੇ ਕਰਦੇ ਆ।
ਦੇਖੋ ਜੀ, ਇਹ ਐ ਸੁਕਾਈ ਆ ਮੱਕੀ, ਸੁਕਾ ਕੇ ਤੇ ਕਰਾਸਾਂ ਤੇ ਵਟਾ ਬਹੁਤ ਚੜਦਾ, ਕਰਾਸਾਂ ਨੂੰ ਤਾਂ ਬਾਹਲਾ ਜ਼ਰੂਰੀ ਆ। ਇਹ ਵੀ ਕਰ ਦਿਓ ਫਿਰ। ਕੱਲ ਖੋਬਾ ਵਾਹ ਸੀਗਾ ਜਿੱਥੇ ਉਹਨਾਂ ਦੇ ਬਾਈਆਂ ਦੇ ਵੱਢਦੇ ਜਿਨ੍ਹਾਂ ਦੇ, ਉਹ ਪਤੰਦਰ ਨੇ ਕੱਲ ਟਰਾਲੀ ਕਰ ਲਈ ਮੂਧੀ, ਤੇ ਥੋੜੀ ਜਿਹੀ ਕਲਿੱਪ ਤਾਂ ਮੈਂ ਲਈ ਸੀਗੀ ਉਹਦੀ ਵੀਡੀਓ ਦੀ, ਤੇ ਮੈਂ ਅਗਲਾ ਕਹਿਣਾ ਯਾਰ ਵੀਡੀਓ ਕਦੋਂ ਬਣਾਉਣਾ, ਤਾਂ ਆਪਾਂ ਬਣਾਈ ਤਾਂ ਨਹੀਂ ਬਣਾਈ ਨੇੜੇ ਜਾ ਕੇ। ਤੇ ਬਾਅਦ ਚ ਵਾਹਵਾ ਜੱਦ ਜੱਦ ਲਾ ਕੇ ਇਹਨਾਂ ਨੇ ਫਿਰ ਸਿੱਧੀ ਕੀਤੀ, ਸਿੱਧੀ ਕਰਕੇ ਤੇ ਫਿਰ ਲੱਦ ਕੇ ਵਿਚਾਰਿਆਂ ਨੂੰ ਫੇਰ ਲਿਜਾਣੀ ਪਈ।
ਇੱਕ ਬਾਈਆਂ ਦੇ ਬੜਿਆਂ ਦੇ ਮੈਸੇਜ ਆਉਂਦੇ ਹੁੰਦੇ ਆ, ਬਾਈ ਜੀ ਸਾਨੂੰ ਥ੍ਰੈਸ਼ਰ ਦੀ ਸੈਟਿੰਗ ਦੱਸਿਓ। ਫੋਨ ਆਇਆ ਸੀ ਕੱਲ ਬਾਈ ਦਾ, ਹਰਿਆਣੇ ਤੋਂ ਸੀਗੇ ਉਹ, ਕਹਿੰਦੇ ਸਾਡੀ ਮਸ਼ੀਨ ਟੋਟਾ ਕਰਦੀ ਆ। ਓਏ ਆ ਨਹੀਂ ਉਧਰਲਾ,
ਅੱਛਾ, ਮੈਂ ਇੱਧਰ।
ਉਹ ਪਰਲਾ ਗੇਟ। ਤੇ ਮੂਹਰੋਂ ਕਰ ਲਓ ਜੀ ਤੁਸੀਂ ਪੱਚੀ ਐਮ ਐਮ ਤੇ, ਤੇ ਪਿੱਛੋਂ ਕਰ ਲਓ ਵੀਹ ਐਮ ਐਮ ਤੇ। ਜੇ ਐਮ ਐਮ ਦਾ ਤੁਹਾਨੂੰ ਹਿਸਾਬ ਨਹੀਂ ਆਉਣਾ, ਕਈਆਂ ਨੂੰ ਨਹੀਂ ਆਉਂਦਾ ਹਿਸਾਬ, ਮੂਹਰੋਂ ਕਰ ਲਓ ਛੱਲੀ ਤੇ, ਤੇ ਪਿੱਛੋਂ ਕਰ ਲਓ ਛੱਲੀ ਦੇ ਗੁੱਲ ਤੇ, ਫਿਰ ਟੋਟਾ ਟਾਟਾ ਨਹੀਂ ਆਉਂਦਾ ਮਸ਼ੀਨ ਦੇ। ਤੇ ਬਾਕੀ ਚੱਲਦੇ ਆ ਜੀ ਲੈ ਕੇ ਮਸ਼ੀਨ, ਤੇ ਦਿਖਾਉਣੇ ਤੁਹਾਨੂੰ। ਖਾ ਲਈਏ ਰੋਟੀ। ਓਏ ਆ ਗੇਟ ਵਾਲ ਜਾਂ ਮਗਰ ਨੂੰ ਕਰਕੇ ਲਾਇਓ, ਗੇਟ ਵਾਲ ਕੰਧ ਦੇ ਨਾਲ ਕਰਿਓ। ਖੜ ਜਾ ਖੜ ਜਾ ਖੜ ਜਾ, ਉਹ ਖੜ ਜਾ, ਡਈ ਕੱਢ ਪਹਿਲਾਂ ਇਹਨੂੰ, ਉਹ ਪਿੱਛੇ ਕਰੋ ਗੇਟ ਵਾਲ ਨੂੰ ਜਮਾ ਨਾਲ ਲਾਇਓ। ਹਾਂ, ਕੰਧ ਦੇ ਨਾਲ, ਜਵਾਕ ਨਾ ਨਾ ਖੋਲ ਦੇ ਕੋਈ ਗੇਟ ਵਾਲੇ ਦਾ। ਆਹੋ, ਪਿਛਲੀ ਡਈ ਲਾ ਲਾ ਉੱਚੀ ਕਰਕੇ, ਉੱਚੀ ਕਰ ਲਾ ਡਈ ਪਿਛਲੀ। ਸੱਲ ਨਹੀਂ ਹੈ ਨਹੀਂ, ਤੂੰ ਐ ਕਰ ਓਏ ਕਹਿਣੇ ਮੂਹਰੋਂ ਡਈ ਕੱਢੋ, ਲਾਰ ਹੀ ਰਹਿੰਦੀ ਇਹ ਤਾਂ, ਮੂਹਰ ਨੂੰ ਦਾਬੂ ਹੀ ਆ। ਕੱਢ ਲਾ ਡਈ, ਉਹ ਕੱਢ ਯਾਰ ਗੁੱਲਾ ਕੱਢ ਪਹਿਲਾਂ, ਫੜ ਕੇ ਰੱਖੀ ਜਾਣੇ, ਲਾਰ ਨਾ ਹੋ ਜੇ। ਇਹ ਕਿਹੜਾ ਦਾਬੂ ਆ। ਪਿਛਾ ਗਾਂਹ ਕਰਦੇ ਜੀਪ, ਗਾਂਹ ਨੂੰ ਰੇੜੋ, ਗਾਂਹ ਨੂੰ ਰੇੜ ਲੋ, ਰੇੜ ਲੋ, ਬਸ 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 ਬਸ, ਲਾਰ ਨਾ ਹੋ ਜੇ।
ਹੁਣ ਮੈਂ ਲਾਵਾਂ ਘੋੜੀ ਮਗਰਲੇ ਨਾ।
ਲਾ, ਮੈਂ ਖੜ ਜਾ, ਮੈਂ ਲਾਣਾ। ਚੱਲ
ਚੱਲ ਜਾਂਦੇ
ਜਾਣ ਦੇ, ਜਾਣ ਦੇ।
ਹੌਲੀ ਨੱਪ ਕੇ ਥੱਲੇ ਥੱਲੇ ਨੱਪ
ਉਹ ਪਿੱਛੋਂ ਗੱਟੇ ਜੇ ਚੱਕ, ਨੱਪ ਕੇ ਰੱਖ, ਬਾਲੀ ਵੀ ਨੇ ਨੱਪ ਲਈ ਆ ਭੈਣ ਚੋ ਲਾ।
ਥੱਲੇ ਨੱਪ ਕੇ ਮਾਰਾ। ਨਹੀਂ ਲਾਈ ਨਹੀਂ ਕਰਦਾ।
ਓਏ ਅੱਗੇ ਪਏ ਆ ਜੀ ਵੱਢਣ। ਮੱਕੀ ਵੀ ਬੜੀ ਡਿੱਗੀ ਆ, ਚੱਕੀ ਆਉਂਦੀ ਆ ਕਰਮਾਂ ਵਾਲੀ। ਡਿੱਗੀ ਮੱਕੀ ਦਾ ਫਿਰ ਇਉਂ ਹੋ ਜਾਂਦਾ, ਇੱਕ ਬੰਨਿਓ ਲਾ ਕੇ ਵੱਢਣੀ ਪੈਂਦੀ ਆ। ਬਾਕੀ ਆਪਣੇ ਬੰਦੇ ਵੀ ਹੈਗੇ ਆ ਨਾਲ ਮਸ਼ੀਨ ਦੇ ਚੁਗਣ ਵਾਲੇ, ਜਿਵੇਂ ਛੱਲੀਆਂ ਮੋੜ ਮਾਰ ਤੇ ਡਿੱਗਦੀ ਆ, ਚੁਗ ਲੈਂਦੇ ਆ, ਚੱਕ ਲੈਂਦੇ ਆ। ਤੇ ਇੱਕ ਬੰਨਿਓ ਮਸ਼ੀਨ ਲਾ ਕੇ ਫਿਰ ਚੱਕਣੀ ਪੈਂਦੀ ਆ ਡਿੱਗੀ ਮੱਕੀ। ਜਿੱਥੇ ਮਸ਼ੀਨ ਨੇ ਦੋ ਕਿੱਲੇ ਵੱਢ ਜਾਣੇ ਆ, ਉੱਥੋਂ ਨੇ ਕੰਨ 'ਚ ਫਿਰ ਇੱਕ ਕਿੱਲਾ ਕੁ ਵੱਢਦੀ ਆ।
ਚਲੋ ਜੀ, ਲਓ ਜੀ, ਇੱਥੋਂ ਨਿਬੇੜ ਨਿਬੜ ਗਿਆ ਜੀ ਅੱਜ ਕੰਮ ਆਪਣਾ ਪਿੰਡੋਂ, ਤੇ ਚੱਲੇ ਆ ਫੇਰ ਪਾ ਦੇ ਚਾਲੇ, ਸ਼ਾਹਕੋਟ ਨੂੰ ਲੱਗੇ ਪਾਉਣ ਚਾਲੇ। ਤੇ ਹੁਣ ਆਵਾਂਗੇ ਇੱਥੋਂ ਦਸਾਂ ਬਾਰਾਂ ਦਿਨਾਂ ਤਾਈਂ। ਉਹਦੀ ਮਗਰ ਮੱਕੀ ਦੇਣੇ ਆ, ਵੀਹ ਘੱਟੋ ਘੱਟ ਵੀਹ ਦਿਨ ਨਹੀਂ ਹੋਣੇ ਮੱਕੀ ਆਉਂਦੀ। ਉਹਨੇ ਉੱਥੇ ਨਿਬੇੜਦੇ ਆ ਕੰਮ ਜਿਹੜਾ ਰਹਿੰਦਾ ਉੱਥੇ ਕਰਨ ਵਾਲਾ। ਉੱਥੇ ਹੁਣ ਪੈ ਗਿਆ ਕੱਸ, ਕੰਮ ਦਾ ਚੜ ਗਿਆ। ਸ਼ਾਮ ਨੂੰ ਅੱਜ ਮਸ਼ੀਨ ਪਹੁੰਚਦੀ ਕਰ ਦਿਆਂਗੇ ਉੱਥੇ, ਜਾਂ ਸਵੇਰੇ ਤੜਕੇ ਦੇਖਦੇ ਆ ਇਹਨਾਂ ਦਾ ਕੰਮ ਕਿੰਨੇ ਕੁ ਵਜੇ ਨਿਬੜਦਾ। ਇੱਥੋਂ ਨਿਬੇੜ ਜਦੋਂ ਵੀ ਨਿਬੜ ਗਿਆ, ਜੇ ਤਾਂ ਟਾਈਮ ਨਾਲ ਨਿਬੜ ਗਿਆ ਤੇ ਸ਼ਾਮ ਨੂੰ, ਨਹੀਂ ਫਿਰ ਕੱਲ ਨੂੰ ਸਿੱਧੇ ਨਿਕਲਾਂਗੇ, ਜਾ ਕੇ ਲਾਵਾਂਗੇ ਸ਼ਾਹਕੋਟ ਡੇਰੇ।
ਹੂੰ।
ਤੇ ਦੱਸਿਓ ਜੀ ਤੁਹਾਨੂੰ ਅੱਜ ਆਹ ਆਹ ਮੱਕੀ ਦਾ ਇਹ ਹਿਸਾਬ ਨਾਲ ਬੜੀ ਔਖੀ ਵੱਢੀ ਆ, ਬੜੀ ਡਿੱਗੀ ਸੀ ਮੱਕੀ। ਚਲੋ ਬਾਕੀ ਚੱਕੀ ਚੁੱਕੀ ਗਈ, ਬੈਗ ਠੈਗ ਕਰਕੇ ਚੱਕ ਕੇ ਨਿਬੇੜਤਾ ਕੰਮ ਹੁਣ ਇਹਨਾਂ ਦਾ। ਤੇ ਆਪਣਾ ਦੱਸਿਓ ਜੀ ਲਾਈਕ ਕਮੈਂਟ ਕਰਕੇ ਤੁਹਾਨੂੰ ਅੱਜ ਦਾ ਵਲੌਗ ਸਾਡਾ ਕਿਵੇਂ ਲੱਗਾ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।